ਬਿਨਾਂ ਮੁੰਡੀ ਤੋਂ ਜਿਹੜੀ ਆ ਆਂਟੀ ਖੜੀ ਹੈ, ਲੇਡੀ ਖੜੀ ਹੈ, ਇਹਦਾ ਬੜਾ ਸੋਹਣਾ ਸੂਟ ਹੈ।
ਇਹ ਬਾਅਦ ਚ ਦਿਖਾਵਾਂਗੇ, ਪਹਿਲਾਂ ਹੀ ਸ਼ੁਰੂਆਤ ਕਰੀਏ ਕਾਟਨ ਤੇ।
ਆਹ ਕੱਢਿਆ ਭਾਬੀ ਸੂਟ, ਆਹ ਦੇਖੋ ਕਿੰਨਾ ਲਾਈਟ weight colour ਲੱਗ ਰਿਹਾ ਹੈ। ਮਤਲਬ ਇਹ ਆਪਾਂ ਇਹ ਕਹਿ ਸਕਦੇ ਵੀ ਕਿਸੇ ਨੇ ਕਾਲਜ ਪਾ ਕੇ ਜਾਣਾ ਹੈ, ਦਫ਼ਤਰ ਪਾ ਕੇ ਜਾਣਾ ਹੈ।
ਹਾਂਜੀ, ਕੋਈ ਵੀ ਹਾਂ ਆਫਿਸ ਜੌਬ ਕਰਨ ਵਾਸਤੇ ਜਾ ਰਿਹਾ ਕੋਈ ਕਿਵੇਂ, ਹਨਾ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ।
ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਯਾਤਰਾ ਕਰਕੇ ਆਏ ਜੀ ਸ਼੍ਰੀ ਹਜੂਰ ਸਾਹਿਬ ਜੀ ਦੀ ਤੇ ਭਾਗ ਸਾਡੇ ਚਮਕ ਗਏ ਦੁਬਾਰਾ, ਕਿਉਂਕਿ ਜਿੰਨੇ ਵਾਰੀ ਵੀ ਕਹਿੰਦੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਓ, ਉਨਾ ਹੀ ਜ਼ਿਆਦਾ ਪ੍ਰਮਾਤਮਾ ਖੁਸ਼ੀਆਂ ਦਿੰਦਾ ਜੀ, ਆਪਣੀ ਬਲੇਸਿੰਗਸ ਦਿੰਦੇ ਨੇ, ਹਨਾ।
ਹੂੰ ਹੂੰ
ਤੇ ਕੱਲ ਤੁਹਾਨੂੰ ਕਿਹਾ ਸੀ ਇੱਕ ਨਵਾਂ ਚੈਪਟਰ ਸ਼ੁਰੂ ਹੋਣ ਵਾਲਾ ਜੀ ਸਾਡੇ ਵਲੋਗਿੰਗ ਦਾ, ਤੇ ਉਹ ਚੈਪਟਰ ਬੜਾ ਖੂਬਸੂਰਤ ਚੈਪਟਰ ਹੈ ਜੀ ਤੇ ਬਹੁਤ ਵਧੀਆ ਚੈਪਟਰ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਸਾਡੀ ਜੁਆਇੰਟ ਫੈਮਿਲੀ ਹੈ ਜੀ, ਹਨਾ, ਵੀਰਾ, ਭਾਬੀ, ਮੰਮੀ, ਪਾਪਾ, ਬੱਚੇ, ਮੈਂ, ਕਿਰਨ, ਸਾਰੇ, ਹਨਾ। ਭਾਵੇਂ ਮੈਂ ਰਹਿੰਦਾ ਮੋਹਾਲੀ ਹਾਂ, ਕਿਰਨ ਮੋਹਾਲੀ ਰਹਿੰਦੇ ਨੇ, ਵੱਡੇ ਵੀਰੇ ਭਾਬੀ ਹੋਰੀ ਪਿੰਡ ਰਹਿੰਦੇ ਨੇ, ਬਟ ਹੈਗੇ ਅਸੀਂ ਇਕੱਠੇ ਹੀ, ਹਨਾ। ਤੇ ਬੜੇ ਚਿਰ ਦਾ ਇੱਕ ਅਸੀਂ ਸੋਚਿਆ ਹੋਇਆ ਸੀ ਕੁਝ ਨਵਾਂ ਨਵਾਂ ਚੈਪਟਰ ਕਰਨ ਨੂੰ, ਤੇ ਅੱਜ ਫਾਈਨਲੀ ਉਹ ਦਿਨ ਆ ਚੁੱਕਿਆ ਜੀ।
ਹੂੰ
ਉਹ ਫਾਈਨਲੀ ਦਿਨ ਇਹ ਆ ਚੁੱਕਾ ਹੈ ਕਿ ਅਸੀਂ ਨਵਾਂ ਇੱਕ ਕੱਪੜਿਆਂ ਦਾ ਕੰਮ ਖੋਲ੍ਹ ਰਹੇ ਹੈਗੇ ਹਾਂ, ਤੇ ਉਹ ਕੱਪੜਿਆਂ ਦਾ ਕੰਮ ਤੁਹਾਡੀਆਂ ਬਲੈਸਿੰਗ, ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਬਾਖੂਬੀ ਸਾਨੂੰ ਪਤਾ ਚੱਲੂਗਾ, ਕਿਉਂਕਿ ਤੁਸੀਂ ਸਾਨੂੰ ਦੇਖਦੇ ਹੋ, ਪਿਆਰ ਕਰਦੇ ਹੋ ਤੇ ਸਪੋਰਟ ਵੀ ਕਰਦੇ ਹੋ।
ਹੂੰ। ਸਪੋਰਟ ਕਰਦੇ ਹੋ ਨਾਲੇ।
ਤੇ ਤੁਸੀਂ ਜਿੱਦਾਂ ਕਿ ਸਾਡੇ ਪਹਿਲਾਂ VLOGS ਨੂੰ ਪਿਆਰ ਦਿੱਤਾ ਹੈ, ਸਾਡੇ ਦੀਦੀ ਦੇ ਕੱਪੜਿਆਂ ਦਾ, ਅਸੀਂ ਆਪਣੀ ਵੱਡੀ ਭੈਣ ਸੀ, ਉਹਨਾਂ ਦਾ ਵੀ ਕੱਪੜਿਆਂ ਦਾ ਕੰਮ ਖੋਲ੍ਹਿਆ ਸੀ ਉਹਨਾਂ ਨੇ, ਤੇ ਉਹਨਾਂ ਦਾ ਵੀ ਪੂਰਾ ਅਸੀਂ ਸਪੋਰਟ ਕੀਤੀ ਤੇ ਤੁਸੀਂ ਸਪੋਰਟ ਕੀਤੀ।
ਹੂੰ
ਬੇਸਿਕਲੀ ਅਸੀਂ ਤਾਂ ਕੌਣ ਹੁੰਦੇ ਕਰਨ ਵਾਲੇ, ਅਸੀਂ ਤਾਂ ਵੀਡੀਓ ਬਣਾਈ ਹੈ, ਹਨਾ।
ਹੂੰ। ਅਸੀਂ ਮਤਲਬ ਜ਼ਰੀਆ ਬਣੇ ਆ, ਸਪੋਰਟ ਤਾਂ ਤੁਸੀਂ ਕੀਤੀ ਸਾਰਿਆਂ ਨੇ।
ਹਾਂ, ਸਪੋਰਟ ਤੁਸੀਂ ਕੀਤੀ ਹੈ। ਉਸੇ ਤਰੀਕੇ ਦੇ ਨਾਲ ਜਿਹੜਾ ਹੁਣ ਆਪਾਂ ਨਵਾਂ ਕੰਮ ਖੋਲ੍ਹ ਰਹੇ ਹਾਂ ਕੱਪੜੇ ਦਾ, ਤੇ ਉਸ ਦੇ ਵਿੱਚ ਤੁਸੀਂ ਸਾਡਾ ਸਾਥ ਦਿਓਗੇ, ਸਾਨੂੰ ਪਤਾ ਹੈ, ਔਰ ਤੁਹਾਨੂੰ ਅਸੀਂ ਵੀ ਨਿਰਾਸ਼ ਨਹੀਂ ਕਰਾਂਗੇ।
ਹੂੰ
ਤੁਹਾਨੂੰ ਬੈਸਟ ਕੁਆਲਿਟੀ, ਬੈਸਟ ਕੱਪੜਾ, ਪਟਿਆਲੇ ਘਰਾਣੇ ਦਾ ਸਪੈਸ਼ਲ ਕੱਪੜਾ, ਕਿਉਂਕਿ ਤੁਹਾਨੂੰ ਪਤਾ ਕਿ ਪਟਿਆਲੇ ਘਰਾਣੇ ਦਾ ਜਿਹੜਾ ਕੱਪੜਾ ਹੈ, ਪਟਿਆਲੇ ਏਰੀਏ ਦਾ ਜਿਹੜਾ ਕੱਪੜਾ ਹੈ, ਥਰੈਡ ਵਰਕ ਹੈ, ਇੱਥੋਂ ਦਾ ਕੰਮ ਹੈ, ਬੜਾ ਫਿਨਿਸ਼ਿੰਗ ਵਾਲਾ ਹੁੰਦਾ ਤੇ ਬੜਾ ਹੀ ਬਾਕਮਾਲ, ਪੂਰੀ ਦੁਨੀਆ 'ਚ ਮਸ਼ਹੂਰ ਹੈ ਪਟਿਆਲਾ ਸਪੈਸ਼ਲ ਕਰਕੇ।
ਹੂੰ
ਸੋ ਪਟਿਆਲੇ ਦਾ ਕੱਪੜੇ ਦੀ ਵੈਸੇ ਡਿਮਾਂਡ ਪੂਰੇ ਇੰਡੀਆ 'ਚ ਹੁੰਦੀ ਹੈ, ਪੂਰੇ ਦੁਨੀਆ 'ਚ ਹੀ ਹੁੰਦੀ ਹੈ, ਕਿਉਂਕਿ ਦੂਰੋਂ ਦੂਰੋਂ ਲੋਕ ਆਉਂਦੇ ਨੇ ਪਟਿਆਲੇ ਤੋਂ ਲੈਣਾ ਜੀ ਕੱਪੜਾ, ਹੈ ਨਾ।
ਹੂੰ
ਸੋ ਇਸ ਸਾਡੇ ਕਾਰੋਬਾਰ ਦਾ ਜੋ ਅਸੀਂ ਮੇਨ ਕਰਤਾ ਧਰਤਾ ਬਣਾਇਆ, ਉਸ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ। ਹੁਣ ਮੈਂ ਉੱਠ ਕੇ ਉੱਧਰਲੀ ਸਾਈਡ ਜਾਵਾਂਗਾ ਤੇ ਸਾਡੇ ਇਸ ਕਾਰੋਬਾਰ ਦੇ ਕਰਤਾ ਧਰਤਾ ਨਾਲ ਤੁਹਾਨੂੰ ਮਿਲਾਉਂਦੇ ਹਾਂ, ਤੇ ਮੈਂ ਹੁਣ ਉੱਠ ਕੇ ਪਰਾਂ ਜਾਣਾ ਤੇ ਇਹਨਾਂ ਦੀ ਵੀਡੀਓ ਬਣਾਉਣਾ।
ਹੂੰ।
ਲਓ ਜੀ, ਮੈਂ ਆ ਗਿਆ ਸਾਈਡ ਤੇ, ਤੇ ਹੁਣ ਮਿਲਾਨਾ ਸਾਡੇ ਕਰਤਾ ਧਰਤਾ ਨਾਲ। ਇਹ ਨੇ ਜੀ ਸਾਡੇ ਕਰਤਾ ਧਰਤਾ।
ਸਤਿ ਸ਼੍ਰੀ ਅਕਾਲ ਜੀ। ਜਿਹਨੂੰ ਕਿ ਤੁਸੀਂ ਸਾਰੇ ਜਾਣੇ ਜਾਣਦੇ ਹੋ ਚੰਗੀ ਤਰ੍ਹਾਂ, ਸਾਡੇ ਭਾਬੀ ਜੀ ਨੇ, ਤੇ ਇਹ ਨੇ ਸਾਡੇ ਮੇਨ ਹੁਣ ਕਰਤਾ ਧਰਤਾ।
ਹਾਂ, ਹੁਣ ਮਤਲਬ ਸਾਡਾ ਜਿਹੜਾ ਕੱਪੜੇ ਦਾ ਕਾਰੋਬਾਰ ਹੈ, ਇਹ ਇਹਨਾਂ ਦੇ ਕਰਮਾਂ ਨਾਲ ਚੱਲੇਗਾ। ਇਹ ਉਹਨੂੰ ਹੈਂਡਲ ਕਰਨਗੇ, ਇਹ ਉਹਨੂੰ ਆਪਰੇਟ ਕਰਨਗੇ ਸਾਡੇ ਭਾਬੀ ਜੀ। ਤੇ ਦੱਸੋ ਦੱਸੋ ਕੁਝ।
ਮੇਰੀ ਭਾਬੀ ਉਹ ਸ਼ਰਮਾਉਂਦੀ ਬਹੁਤ ਹੈ।
ਹਾਂ, ਥੋੜਾ ਜਿਹਾ ਇਹਦੇ ਸਟਾਰਟਿੰਗ 'ਚ ਤੁਸੀਂ ਵੀ ਸਾਰੇ ਜਣੇ ਸਾਥ ਦਿਓ। ਥੋੜਾ ਜਿਹਾ ਸ਼ਾਈ ਫੀਲ ਕਰਦੇ ਨੇ ਭਾਬੀ ਜੀ, ਤੇ ਹੌਲੀ ਹੌਲੀ ਤੁਹਾਡੇ ਸਹਿਯੋਗ ਨਾਲ ਉਹ ਥੋੜਾ ਜਿਹਾ ਹੋ ਜਾਣਗੇ। ਤੇ ਹਾਂ, ਐਕਟਿਵ ਹੈ ਆ, ਪਰ ਕੈਮਰੇ ਸਾਹਮਣੇ ਜਿਵੇਂ ਥੋੜਾ ਸ਼ਾਈ ਫੀਲ ਕਰਦੇ ਆ, ਤੇ ਪਰ ਹੌਲੀ ਹੌਲੀ ਜਿਵੇਂ ਉਹੀ ਕੋਈ ਤੁਹਾਡੇ ਸਹਿਯੋਗ ਦੇ ਨਾਲ ਪ੍ਰੋਪਰ ਵਧੀਆ ਤਰੀਕੇ ਨਾਲ ਹੋ ਜਾਣਗੇ।
ਐਕਟਿਵ ਹੋ ਜਾਣਗੇ, ਐਕਟਿਵ ਨਹੀਂ, ਐਕਟਿਵ ਹੈ ਪਰ ਕੈਮਰੇ
ਤੇ ਹੁਣ ਆਪਾਂ ਜੋ ਅਸੀਂ ਭਾਬੀ ਜੀ ਦਾ ਨਵਾਂ ਬਿਜ਼ਨਸ ਸ਼ੁਰੂ ਕਰਨ ਜਾ ਰਹੇ ਆ ਤੇ
ਤੇ ਉਹਦਾ ਨਾਮ ਪਹਿਲਾਂ ਮੈਂ ਭਾਬੀ ਜੀ ਦੇ ਮੂੰਹ ਤੋਂ ਸੁਣਨਾ ਚਾਹੁੰਦਾ। ਭਾਬੀ ਜੀ, ਕੀ ਨਾਮ ਰੱਖਿਆ ਤੁਸੀਂ ਆਪਣੇ ਕੱਪੜੇ ਦੇ ਕਾਰੋਬਾਰ ਦਾ?
ਸ਼ਾਹੀ ਮੁਟਿਆਰਾਂ।
ਆਏ ਹਾਏ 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 ਹਾਏ, ਪਟਿਆਲਾ ਸ਼ਾਹੀ ਘਰਾਣਾ ਹੈ, ਵੈਸੇ ਸ਼ਾਹੀ ਘਰਾਣਾ ਮੰਨਿਆ ਗਿਆ ਪਟਿਆਲਾ, ਤੇ ਜਿੰਨੀਆਂ ਵੀ ਮੇਰੀ ਭੈਣਾਂ ਦੇਖਣਗੀਆਂ ਉਹ ਸ਼ਾਹੀ ਬਣ ਜਾਣਗੀਆਂ।
ਸ਼ਾਹੀ ਬਣ ਜਾਣਾ,
ਤੋ ਸ਼ਾਹੀ ਮੁਟਿਆਰਾਂ ਵਾਸਤੇ ਸ਼ਾਹੀ ਕੱਪੜੇ।
ਕਿਉਂਕਿ ਜਿੱਥੇ ਅਸੀਂ ਰਹਿੰਦੇ ਆ ਪਟਿਆਲੇ ਜ਼ਿਲ੍ਹੇ ਦੇ ਵਿੱਚ, ਤੇ ਅਸੀਂ ਉਹਦੇ ਅਕੋਰਡਿੰਗ ਹੀ ਸੋਚਿਆ ਕਿ ਆਪਾਂ ਆਪਣਾ ਇਹ ਨਾਮ ਰੱਖਾਂਗੇ।
ਹਾਂ ਵੀ ਬਿਲਕੁਲ, ਕਿਉਂਕਿ ਪਟਿਆਲਾ ਘਰਾਣਾ ਸ਼ਾਹੀ ਘਰਾਣਾ ਮੰਨਿਆ ਗਿਆ, ਕਿਉਂਕਿ ਰਾਜੇ ਰਜਵਾੜਿਆਂ ਦਾ ਪਟਿਆਲਾ ਸ਼ਾਹੀ ਸਲਵਾਰ, ਪਟਿਆਲਾ ਸ਼ਾਹੀ ਜੁੱਤੀ ਹੈ ਨਾ, ਤੋ ਪਟਿਆਲਾ ਸ਼ਾਹੀ ਪੱਗ, ਤੋ ਉਸ ਹਿਸਾਬ ਨਾਲ ਸ਼ਾਹੀ ਮੁਟਿਆਰਾਂ, ਮਤਲਬ ਸ਼ਾਹੀ, ਮਤਲਬ ਇਹ ਆਪਾਂ ਕਹਿ ਸਕਦੇ ਹਾਂ ਪਟਿਆਲੇ ਦਾ ਘਰਾਣੇ ਦਾ ਕੱਪੜਾ ਪਾ ਕੇ ਜਿੰਨੀਆਂ ਵੀ ਮੇਰੀ ਭੈਣਾਂ ਪਾਣਗੀਆਂ ਸ਼ਾਹੀ ਬਣਨਗੀਆਂ।
ਹਾਂ, ਫੇਮਸ ਆ।
ਸੋ ਸ਼ਾਹੀ ਮੁਟਿਆਰਾਂ ਵਾਸਤੇ ਸ਼ਾਹੀ ਕੱਪੜੇ ਲੈ ਕੇ ਆਈ ਏ ਸਾਡੀ ਭਾਬੀ ਨਰਿੰਦਰ ਕੌਰ। ਕਲਾ ਤਾੜੀਆਂ ਜੀ।
ਸਹੀ ਗੱਲ ਆ, ਸਹੀ ਗੱਲ ਆ।
ਕਿਆ ਬਾਤ ਹੈ ਜੀ, ਕਿਆ ਬਾਤ।
ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਗਰਮੀਆਂ ਸ਼ੁਰੂ ਹੋ ਗਈਆਂ ਨੇ, ਸਟਾਰਟ ਹੋ ਗਈਆਂ ਨੇ, ਤੇ ਹੁਣ ਆਪਾਂ ਹਾਂ ਜਿਵੇਂ ਗਰਮੀਆਂ ਦੇ ਅਕੋਰਡਿੰਗ ਹੀ ਆਪਾਂ ਤੁਹਾਨੂੰ ਸਟੱਫ ਵਿਖਾਵਾਂਗੇ। ਤੇ ਚਲੋ ਸਟਾਰਟ ਕਰੀਏ ਆਪਾਂ ਹੁਣ।
ਸਟਾਰਟ ਕਰਦੇ ਹਾਂ ਤੇ ਆ ਜਾਓ ਤੁਸੀਂ ਇੱਧਰ। ਲਓ ਜੀ, ਮੇਰੀਆਂ ਦੋਨੋਂ ਕਹਿੰਦੇ ਫੇਵਰੇਟ ਲੇਡੀਜ਼ ਬੈਠ ਗਈਆਂ ਨੇ, ਇੱਕ ਮੇਰੀ ਮਿਸਿਸ ਤੇ ਇੱਕ ਮੇਰੀ ਭਾਬੀ, ਮੇਰੀ ਭੈਣ, ਮੇਰੀ ਮਾਂ। ਸੋ ਇਹ ਮੇਰੀ ਮਾਂ ਹੀ ਹੈ। ਤੇ ਇੱਕ ਗੱਲ ਇਹ ਵੀ ਦੱਸ ਦੇਣਾ, ਮਾਂ ਮੇਰੀ ਭੈਣ, ਮੇਰੀ ਭਰਜਾਈ, ਇਹ ਸਭ ਕੁਝ ਹੈ। ਮੇਰੀ ਭਾਬੀ ਮੇਰੇ ਰੱਖੜੀ ਵੀ ਬੰਨ੍ਹਦੀ ਹੈ, ਹੈ ਨਾ, ਇਹ ਗੱਲ ਮੰਨਣ ਵਾਲੀ ਹੈ।
ਹਮ।
ਸੋ ਅੱਜ ਆਪਾਂ ਦਿਖਾਉਣ ਲੱਗੇ ਹਾਂ, ਭਾਬੀ ਜੀ ਦੱਸੋ ਪਹਿਲਾਂ ਕੀ ਦਿਖਾਓਗੇ?
ਜਿੰਨੇ ਵੀ ਕੱਪੜੇ ਆਪਾਂ ਦਿਖਾਵਾਂਗੇ, ਸਾਰੇ ਗਰਮੀਆਂ ਨੂੰ ਅਕੋਰਡਿੰਗ ਰੱਖੇ ਗਏ ਨੇ।
ਅੱਛਾ, ਗਰਮੀਆਂ ਦੇ ਅਕੋਰਡਿੰਗ ਨੇ।
ਗਰਮੀਆਂ ਦੇ, ਹਾਂਜੀ।
ਮਤਲਬ ਸਮਰ ਦੇ ਅਕੋਰਡਿੰਗ ਹੀ ਸਾਰਾ ਕੁਝ ਅਸੀਂ ਮਤਲਬ ਅਜੇ ਲੈ ਕੇ ਆਏ ਆ, ਜਿਹੜੀ ਅਸੀਂ ਸ਼ੁਰੂਆਤ ਕੀਤੀ ਆ। ਤੇ ਇਹ ਸਾਡਾ ਅੱਜ ਸ਼ੁਰੂਆਤੀ ਸੈਟਅਪ ਆ, ਤੇ ਤੁਹਾਡੇ ਸਹਿਯੋਗ ਦੇ ਨਾਲ ਆਪਾਂ ਇਹਨੂੰ ਹੋਰ ਚੰਗੀ ਤਰ੍ਹਾਂ ਕਰਾਂਗੇ,
ਹਾਂਜੀ।
ਹਾਂ, ਤੇ ਆ ਬਈ ਬਿਨਾਂ, ਓਏ ਹੋਏ, ਬਿਨਾਂ ਮੁੰਡੀ ਤੋਂ ਜਿਹੜੀ ਆ ਆਂਟੀ ਖੜੀ ਹੈ, ਲੇਡੀ ਖੜੀ ਹੈ, ਇਹ ਤਾਂ ਬੜਾ ਸੋਹਣਾ ਸੂਟ ਹੈ।
ਠੀਕ ਆ। ਇਹ ਬਾਅਦ ਚ ਦਿਖਾਵਾਂਗੇ, ਪਹਿਲਾਂ ਹੀ ਸ਼ੁਰੂਆਤ ਕਰੀਏ ਕਾਟਨ ਤੇ।
ਇਹਦੀ ਮੁੰਡੀ ਕਿੱਥੇ ਹੈ ਪਹਿਲਾਂ ਇਹ ਦੱਸੋ।
ਮੁੰਡੀ ਦੀ ਲੋੜ ਨਹੀਂ, ਆਪਾਂ ਹੈਗੇ ਆ ਨਾ,
ਠੀਕ ਹੈ, ਠੀਕ ਹੈ।
ਬਿਨਾਂ ਮੁੰਡੀ ਤੋਂ ਠੀਕ ਆ ਇਹ।
ਤੇ ਇਹ ਭਾਬੀ ਮਤਲਬ ਤੁਸੀਂ ਜੋ ਵੀ ਦਿਖਾਉਣ ਲੱਗੇ ਹੋ, ਇਹ ਗਰਮੀਆਂ ਦਾ ਦਿਖਾਉਣ ਲੱਗੇ ਹੋ ਸਾਰਾ ਸਟੱਫ?
ਹਾਂਜੀ, ਗਰਮੀਆਂ ਦੇ ਅਕੋਰਡਿੰਗ ਹੈ ਸਾਰਾ।
ਠੀਕ ਹੈ, ਚਲੋ ਹੁਣ ਦਿਖਾਓ ਸੋਹਣੇ ਸੋਹਣੇ ਕੱਪੜੇ। ਤੇ ਇਹ ਮੈਨੂੰ ਲੱਗਦਾ ਸਾਰਾ ਵਰਕ ਕੀਤਾ ਹੋਇਆ ਤੁਸੀਂ ਕੱਪੜੇ ਲਿਆਂਦੇ ਨੇ, ਹੈ?
ਹਾਂਜੀ।
ਸਾਰੇ ਤਰ੍ਹਾਂ ਦੇ ਕੱਪੜੇ ਨੇ, ਵਰਕ ਕੀਤੇ ਹੋਏ ਵੀ ਆ ਤੇ ਕਾਟਨ ਦੇ ਵੀ ਆ। ਵਰਕ ਵਾਲੇ ਸੂਟ ਇਦਾਂ ਨੇ ਕਿ ਜਿਵੇਂ ਦੋ ਤਰ੍ਹਾਂ ਦਾ ਵਰਕ ਹੁੰਦਾ, ਇੱਕ ਕੰਪਿਊਟਰਾਈਜ਼ਡ ਵਰਕ ਹੁੰਦਾ ਵਾ ਤੇ ਇੱਕ ਹੁੰਦਾ ਮਸ਼ੀਨੀ ਵਰਕ, ਜਿਹਦੇ ਵਿੱਚ ਇੱਕ ਲੋੜ ਪੈਂਦੀ ਆ ਬੰਦੇ ਦੀ, ਹਨਾ। ਤੇ ਦੂਜਾ ਹੁੰਦਾ ਇੱਕ ਆਰੀ ਵਰਕ।
ਆਪਣੇ ਕੋਲੋਂ ਹਰ ਇੱਕ ਤਰ੍ਹਾਂ ਦਾ ਸੂਟ ਹੈਗਾ ਵਾ, ਹੈਂਡ ਵਰਕ ਵਾਲੇ ਸੂਟ ਵੀ ਹੈ, ਜੇ ਤੁਸੀਂ ਕਹੋਗੇ ਤੁਹਾਡੀ ਡਿਮਾਂਡ ਦੇ ਅਕੋਰਡਿੰਗ ਆਪਾਂ ਉਹ ਵੀ ਤਿਆਰ ਕਰ ਦਾਂਗੇ।
ਤਿਆਰ।
ਲੋ ਜੀ, ਪਹਿਲਾਂ ਇਹ ਗੁਲਾਬੀ ਰੰਗ ਦਾ ਸੂਟ। ਗੁਲਾਬੀ ਕਿਹੜਾ ਰੰਗ ਹੈ ਇਹ?
ਨਹੀਂ, ਇਹ ਥੋੜਾ ਗਾਜਰੀ ਦੀ ਸ਼ੇਡ ਪੈਂਦੀ ਹੈ ਜਿਵੇਂ ਨਾ।
ਲੋ ਜੀ ਲੋ, ਬਹੁਤ ਸੋਹਣਾ ਵਰਕ ਕੀਤਾ ਹੋਇਆ ਯਾਰ ਇਸ ਤੇ।
ਇਹ ਆਰੀ ਵਰਕ ਕੀਤਾ ਹੋਇਆ ਵਾ।
ਆਰੀ ਵਰਕ।
ਇਹ ਸਾਰਾ ਆਰੀ ਵਰਕ ਹੈ।
ਹਾਂਜੀ।
ਤੇ ਇਹ ਕਾਟਨ ਦਾ ਸੂਟ ਆ।
ਇਹ ਕੈਮਰਿਕ ਕਾਟਨ ਹੈ ਇਹ।
ਤੁਸੀਂ ਵੇਖੋ, ਵੇਖ ਸਕਦੇ ਹੋ ਤੁਸੀਂ ਕਿੰਨੀ ਪਤਲੀ ਜੀ ਆ ਗਰਮੀਆਂ ਵਾਸਤੇ।
ਗਰਮੀਆਂ 'ਚ ਜ਼ਿਆਦਾ ਚੱਲਦੀ ਹੈ ਨਾ ਇਹ। ਗਰਮੀਆਂ ਵਾਸਤੇ।
ਬਿਲਕੁਲ ਹੌਲਾ ਕੱਪੜਾ, ਜਿਵੇਂ ਕਹਿੰਦੇ ਨਾ ਆਪਾਂ ਨੂੰ ਗਰਮੀਆਂ ਵਾਸਤੇ ਬਿਲਕੁਲ ਹੌਲਾ ਕੱਪੜਾ ਚਾਹੀਦਾ, ਉਹ ਆ ਗਰਮੀਆਂ ਵਾਸਤੇ।
ਤੇ ਗਰਮੀਆਂ ਦੇ ਵਿੱਚ ਮੇਰੇ ਹਿਸਾਬ ਨਾਲ ਚੱਲਦਾ ਵੀ ਆਈ ਹੈ ਲਾਈਟ।
ਲਾਈਟ।
ਤੇ ਇਹ ਮੈਂ ਜਿਹੜਾ ਸੂਟ ਤੁਸੀਂ ਦਿਖਾ ਰਹੇ ਹੋ, ਇਹ ਆਰੀ ਵਰਕ ਕੀਤਾ ਹੋਇਆ, ਮਤਲਬ ਇਹਦਾ ਮਤਲਬ ਇਹ ਉਹ ਹੈ, ਮਤਲਬ ਕੰਮ ਕਰਾਇਆ ਹੋਇਆ ਇਸ ਤੋਂ ਵਧੀਆ।
ਹਾਂਜੀ, ਆਰੀ ਵਰਕ ਕੀਤਾ ਹੋਇਆ ਇਹਦੇ ਤੇ ਪ੍ਰੋਪਰ, ਦੇਖ ਸਕਦੇ ਹੋ ਤੁਸੀਂ।
ਵਧੀਆ ਯਾਰ ਕੱਪੜਾ, ਔਰ ਕਲਰ ਵੀ ਅੱਛਾ ਤੇ ਉਹਦਾ ਉਹ ਵੀ ਅੱਛਾ ਲੱਗ ਰਿਹਾ ਇਹਦਾ।
ਤੇ ਇਹ ਇਹਦਾ ਪੂਰਾ ਮਤਲਬ ਜਿਵੇਂ ਸਾਹਮਣੇ ਵਾਲਾ ਫਰੰਟ ਆ ਔਰ
ਇਹ ਫਰੰਟ ਹੈ।
ਹਾਂ,
ਇਹਦੇ ਬਾਜੂ ਤੇ ਵੀ ਹੈਗਾ ਜੀ ਕੰਮ।
ਹਾਂਜੀ,
ਅੱਛਾ, ਬਾਜੂਆਂ ਵੀ ਹੈਗੀਆਂ।
ਹਾਂ, ਬਾਹਾਂ ਤੇ ਵੀ ਕੰਮ ਹੈ ਇਹਦੇ।
ਇਹ ਬਾਜੂ ਹੈਗੀ ਹੈ।
ਵੈਰੀ ਗੁੱਡ, ਵੈਰੀ ਗੁੱਡ। ਤੇ ਲੱਗੇ ਹੱਥ ਇਹਦਾ ਰੇਟ ਵੀ ਦੱਸ ਦਿਓ।
ਭਾਬੀ ਦੱਸਣਗੇ ਰੇਟ ਇਹਦੇ ਬਾਰੇ।
ਭਾਬੀ ਜੀ, ਮੈਂ ਪਤਾ ਕੀ ਕਹਿੰਦਾ, ਰੇਟ ਉਹ ਦੱਸਿਓ, ਉਹ ਰੇਟ ਲਾਣਾ ਆਪਾਂ, ਜਿੰਨੇ ਵੀ ਇਹ ਕਸਟਮਰ ਆਪਣੇ, ਜਿੰਨੇ ਵੀ ਸਬਸਕ੍ਰਾਈਬਰ ਵੀਰ ਭੈਣ ਦੇਖ ਰਹੇ ਨੇ, ਇਹਨਾਂ ਨੂੰ ਰੇਟ ਜੈਨੂਅਨ ਲੱਗੇ। ਦੇਖੋ ਕੱਪੜਾ ਵੀ ਵਧੀਆ ਹੈ, ਇਹ ਤਾਂ ਕਿਰਨ ਨੇ ਆਪ ਦੇਖਿਆ, ਮੈਂ ਵੀ ਦੇਖਿਆ, ਔਰ ਆਪਣੇ ਦਾ ਪਰਿਵਾਰ ਹੈ। ਰੇਟ ਲੇਕਿਨ ਆਪਾਂ ਉਹ ਦੱਸੀਏ ਜਿਹੜਾ ਇਹ ਖੁਸ਼ ਹੋ ਜਾਣ ਰੇਟ ਸੁਣਦੇ ਹੀ ਔਰ ਕਹਿਣ ਵੀ ਆਰਡਰ ਕਰੋ ਵੀ ਫਟਾਫਟ, ਇਸ ਤੋਂ ਪਹਿਲਾਂ ਖਤਮ ਹੋ ਜੇ ਮਾਲ।
ਇਹ ਤੁਹਾਨੂੰ <laughs> ਸੂਟ 1300 ਦਾ ਪਏਗਾ।
ਨਹੀਂ ਨਹੀਂ, ਸੱਚੀ ਦੱਸੋ ਕਿਰਨ, ਤੁਸੀਂ ਕਿੰਨੇ ਦਾ ਲਿਆਂਦਾ ਸੀ ਇਹਦੇ ਨਾਲ ਦਾ ਸੂਟ?
ਹਾਂਜੀ।
ਮੈਂ ਇਹਦੇ ਨਾਲ ਦਾ 1800 ਦਾ ਲਿੱਤਾ ਸੀ, ਮਤਲਬ ਆਰੀ ਵਰਕ ਵਾਲਾ ਸੂਟ ਸੀ, ਉਹ 1800 ਦਾ ਲਿੱਤਾ ਸੀ ਪਟਿਆਲੇ ਤੋਂ।
ਕਿਆ ਬਾਤ ਹੈ ਜੀ, ਇਹ ਪਟਿਆਲੇ ਘਰਾਣੇ ਦਾ ਸੂਟ ਹੈ ਜੀ। ਆ ਇੱਕ ਨਵਾਂ ਕਲਰ ਦੇਖੋ, ਮਹਿੰਦੀ ਰੰਗ, ਆਏ ਹਾਏ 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 ਹਾਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ,
ਕਲਰ ਸਾਰੇ ਹੀ ਗਰਮੀਆਂ ਦੇ ਅਕੋਰਡਿੰਗ ਹੀ ਚੂਜ਼ ਕੀਤੇ ਆ, ਮਤਲਬ ਜਿਹੜੇ ਵਧੀਆ ਲੱਗਣ, ਹਰ ਕੋਈ ਪਾ ਸਕੇ।
ਕਿਆ ਬਾਤ ਹੈ ਜੀ, ਕਿਆ ਬਾਤ।
ਹਾਂਜੀ।
ਇਹ ਕੈਮਰਿਕ ਕਾਟਨ ਹੈ ਭਾਬੀ?
ਹਾਂਜੀ, ਇਹ ਵੀ ਕੈਮਰਿਕ ਕਾਟਨ।
ਇਹਦੇ ਵੀ ਬਾਹਾਂ ਤੇ ਕੰਮ ਹੈਗਾ।
ਇਹਦੇ ਵੀ ਬਾਹਾਂ ਤੇ ਕੰਮ ਹੈ। ਇਹ ਵੀ ਪੈਟਰਨ ਅਲੱਗ ਹੈ ਕਿ ਪੈਟਰਨ ਸੇਮ ਹੀ ਸੀ?
ਨਾਲ
ਨਹੀਂ, ਅਲੱਗ ਹੈ ਥੋੜਾ ਥੋੜਾ।
ਤਾਂ ਪੈਟਰਨ ਡਿਫਰੈਂਟ ਆ ਇਹਦਾ, ਥੋੜਾ ਥੋੜਾ ਫਰਕ ਹੋਊਗਾ ਸਾਰਿਆਂ ਦੇ।
ਇੱਕ ਹੋਰ ਗੱਲ, ਇਹ ਬਿਨਾਂ ਦੁਪੱਟਿਆਂ ਤੋਂ ਹੋਣਗੇ।
ਅੱਛਾ, ਇਹ ਹਾਂ ਓਬਵੀਅਸਲੀ ਬਿਨਾਂ ਦੁਪੱਟੇ ਤੋਂ। ਦੁਪੱਟਾ ਦੋਸਤੋ ਜਿਵੇਂ ਦਾ ਤੁਸੀਂ ਲਾਣਾ ਚਾਹੁੰਦੇ ਹੋ ਆਪਣੀ ਮਰਜ਼ੀ ਦੇ ਨਾਲ, ਤੁਸੀਂ ਸ਼ਫੂਨ ਲਾਣਾ ਹੈ, ਚਨੂਨ ਲਾਣਾ ਹੈ।
ਹਾਂ, ਕਿਉਂਕਿ ਗਰਮੀ ਦੇ ਸੂਟ ਵਿੱਚ ਇਦਾਂ ਹੁੰਦਾ ਵਾ ਕਿ ਬਿਨਾਂ ਦੁਪੱਟੇ ਤੋਂ ਤਾਂ ਦੇ ਰਹੇ ਆ ਕਿਉਂਕਿ ਕੋਈ ਕਿਸੇ ਦੀ ਡਿਮਾਂਡ ਹੁੰਦੀ ਆ ਨਾਰਮਲ ਜਿਵੇਂ ਕਾਟਨ ਦਾ ਦੁਪੱਟਾ ਲੈ ਲੈਣਾ, ਕਿਸੇ ਨੂੰ ਇਹ ਹੁੰਦਾ ਮੈਂ ਥੋੜਾ ਪਿਓਰ ਦਾ ਲੈਣਾ ਵਾ, ਤਾਂ ਤੁਸੀਂ ਉਹਦੇ ਅਕੋਰਡਿੰਗ ਆਪਣਾ ਚੂਜ਼ ਕਰ ਸਕਦੇ ਹੋ।
ਪੱਟਾ।
ਇਸ ਕਰਕੇ ਅਸੀਂ ਇਹਨਾਂ ਨਾਲ ਕੋਈ ਦੁਪੱਟੇ ਨਹੀਂ ਲਾਏ ਹੈਗੇ।
ਦੁਪੱਟੇ ਨਹੀਂ।
ਨਾ ਠੀਕ ਹੈ, ਮੈਂ ਹੋਰ ਵੀ ਇੰਸਟਾ ਦੇ ਉੱਪਰ ਪੇਜਿਸ ਦੇਖੇ ਸੀ ਵੀ ਇਹਦੇ ਨਾਲ ਦੇ ਸੂਟ ਮੈਂ ਦੇਖੇ ਨੇ, ਬਟ ਪਤਾ ਕੀ ਹੁੰਦਾ, ਮੈਂ ਇਹਦੇ ਨਾਲ ਦੇ ਕਿਰਨ ਮੈਂ ਸੂਟ ਹੋਰ ਵੀ ਦੇਖੇ ਨੇ ਵੀ ਐਵੇਂ ਬੋਲਦੇ ਨੇ ਵੀ ਇਹ ਵਾਲਾ ਕੱਪੜਾ ਇੰਨੇ ਦਾ, ਇਹ ਉਹ ਕੱਪੜਾ।
ਨਹੀਂ, ਹਾਂ, ਹੁੰਦਾ ਹੈ, ਪਰ ਸਾਰੀ ਗੱਲ ਜਿਹੜੀ ਸਾਰੀ ਗੇਮ ਹੁੰਦੀ ਆ ਉਹ ਸਾਰੀ ਕੁਆਲਿਟੀ ਤੇ ਹੁੰਦੀ ਆ।
ਕੁਆਲਿਟੀ ਦੇ।
ਸਾਰੀ ਗੇਮ ਹੀ ਕੁਆਲਿਟੀ ਤੇ ਆ।
ਓਕੇ।
ਠੀਕ ਆ, ਕੱਪੜੇ 'ਚ ਫਰਕ ਜ਼ਰੂਰ ਹੁੰਦਾ ਵਾ, ਪਰ ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਸਾਹਮਣੇ ਵਾਲਿਆਂ ਨੂੰ ਕਿੱਦਾਂ ਦੀ ਕੁਆਲਿਟੀ ਦੇ ਰਹੇ ਹੋ। ਪਰ ਸਾਨੂੰ ਇਹੀ ਹੁੰਦਾ ਨਾ ਕਿ ਅਸੀਂ ਉਹੋ ਜਿਹੀ ਕੁਆਲਿਟੀ ਦਈਏ ਕਿ ਜੇ ਬੰਦਾ ਲੈ ਰਿਹਾ ਐਟਲੀਸਟ ਥੋੜਾ ਹੰਡੇ ਤਾਂ ਸਹੀ ਸੂਟ, ਇਹ ਥੋੜੀ ਵੀ ਇੱਕ ਵਾਰੀ ਪਾਇਆ ਤਾਂ ਸੂਟ ਖਰਾਬ ਹੋ ਜੇ, ਹਨਾ।
ਨਹੀਂ ਇਹ ਨਹੀਂ, ਇਹ ਵੀ ਗੱਲ ਸਹੀ ਹੈ। ਇਹ ਮੈਟਰ ਕਰਦਾ ਜੀ ਵੀਡੀਓ 'ਚ ਕਈ ਵਾਰ ਵੀਡੀਓਜ਼ ਤਾਂ ਸੂਟ ਹਰੇਕ ਸੋਹਣੇ ਲੱਗਦੇ ਨੇ, ਭਾਵੇਂ ਅਸੀਂ ਵੇਚ ਰਹੇ ਹਾਂ, ਭਾਵੇਂ ਕੋਈ ਹੋਰ ਵੇਚਦਾ ਹੈ। ਪਰ ਜਦ ਤੱਕ ਤੁਸੀਂ ਲੈਂਦੇ ਨਹੀਂ, ਤੁਸੀਂ ਰਿਵਿਊ ਨਹੀਂ ਦਿੰਦੇ, ਉਦੋਂ ਤੱਕ ਤੁਹਾਨੂੰ ਕੀ ਪਤਾ ਲੱਗੇਗਾ, ਹਨਾ?
ਸਹੀ ਗੱਲ।
ਬੈਸਟ ਕੁਆਲਿਟੀ ਹੈ, ਭਰੋਸਾ ਕਰਦੇ ਹੋ ਸਾਡੇ ਤੇ ਤਾਂ ਚੁੱਪ ਕਰਕੇ ਅੱਖਾਂ ਬੰਦ ਕਰਕੇ ਲੈ ਸਕਦੇ ਹੋ।
ਇਹ ਹੁਣ ਸਾਰੇ ਆਰੀ ਵਾਲੇ ਸੂਟ ਆ।
ਹੂੰ
ਇਹਦੇ ਵਿੱਚ ਥੋੜੇ ਥੋੜੇ ਜਿਵੇਂ ਇਹ ਤਾਂ ਸੇਮ ਕਲਰ ਵਾ, ਇਹ ਥੋੜਾ ਜਿਹਾ ਇਸ ਤੋਂ ਡਾਰਕ ਸੂਟ, ਡਾਰਕ ਕਲਰ ਆ, ਠੀਕ ਆ।
ਹੂੰ
ਇੱਕ ਆਹ ਵਾਲਾ ਸੂਟ ਆ, ਇਹ ਵੀ ਕਾਟਨ ਹੀ ਆ, ਪਰ ਇਹਦੇ ਵਿੱਚ ਥੋੜੀ ਥੋੜੀ ਜਿਹੀ ਨਾ ਛੋਟੀ ਛੋਟੀ ਸੈਲਫ ਆ।
ਸੈਲਫ ਹੈ ਵੀ, ਸੈਲਫ ਬਣੇ, ਇਹ ਵੀ ਕਾਟਨ ਹੀ ਹੈ, ਕੈਮਰਿਕ।
ਹੂੰ ਇਹ ਸੈਲਫ ਵਿੱਚ ਹੈ ਨਾ?
ਹਾਂਜੀ।
ਹਾਂ, ਇਹ ਸੈਲਫ ਦੇ ਵਿੱਚ ਆ, ਤੁਹਾਨੂੰ ਮੈਂ ਖੋਲ ਕੇ ਵਿਖਾ।
ਇਹ ਕਲਰ ਨਾ ਥੋੜਾ ਜਿਹਾ ਮੈਨੂੰ ਲਾਈਟ ਦਿਖ ਰਿਹਾ ਹੈ ਕੈਮਰੇ ਦੇ ਅਕੋਰਡਿੰਗ, ਜੋ ਮੈਂ ਅੱਖਾਂ 'ਚ ਦੇਖ ਰਿਹਾ ਨਾ, ਅੱਖਾਂ ਨਾਲ ਦੇਖ ਰਿਹਾ ਤੇ ਵੀਡੀਓ 'ਚ ਦੇਖ ਰਿਹਾ, ਥੋੜਾ ਜਿਹਾ ਲਾਈਟ ਦਿਖ ਰਿਹਾ, ਬਟ ਕਲਰ ਬਹੁਤ ਬ੍ਰਾਈਟ ਤੇ ਬਹੁਤ ਪਿਆਰਾ ਲੱਗ ਰਿਹਾ ਰੋਸ਼ਨੀ ਦੇ ਵਿੱਚ ਜੇ ਆਪਾਂ ਦੇਖੀਏ, ਕਿਉਂਕਿ ਕੈਮਰੇ ਦੇ ਅਕੋਰਡਿੰਗ, ਕਿਉਂਕਿ ਆਹ ਪਰਦੇ ਸਾਡੇ ਥੋੜੇ ਜਿਹੇ ਬਰਾਊਨ ਜਿਹੇ ਲੱਗੇ ਹੋਏ ਨੇ, ਉਹਨਾਂ ਦੀ ਬਾਹਰੋਂ ਬਲੈਕ ਸ਼ੀਸ਼ੇ ਨੇ, ਉਹਦੀ ਸ਼ੇਡ ਪੈਂਦੀ ਹੈ ਥੋੜੇ, ਜਿਹਦੇ ਕਰਕੇ ਥੋੜਾ ਲਾਈਟ ਹੋ ਜਾਂਦਾ ਹੈ। ਤੇ ਇੱਧਰ ਜਿਉਣਾ ਟੰਗਿਆ ਹੋਇਆ ਜੀ ਦੀਵਾਰ ਦੇ ਉੱਤੇ। ਇਹ ਕਿਸੇ ਟਾਈਮ ਮੇਰਾ ਕਮਰਾ ਹੁੰਦਾ ਸੀ, ਹੁਣ ਇਹ ਕਮਰਾ ਕਦੇ ਡੈਡੀ ਦਾ ਕਮਰਾ ਬਣ ਗਿਆ ਸੀ, ਪੰਚਾਇਤੀ ਕਮਰਾ, ਜਿੱਥੇ ਆਉਂਦੇ ਸੀ ਸੱਜਣ ਮਿੱਤਰ ਜਾਂ ਪਿੰਡ ਦੇ ਪਤਵੰਤੇ ਸੱਜਣ, ਤੇ ਕਦੇ ਇਹ ਬਣ ਜਾਂਦਾ। ਹੁਣ ਇਹ ਭਾਬੀ ਦੇ ਹੱਥ ਹਵਾਲੇ ਆ ਕਮਰਾ। ਭਾਬੀ ਕਹਿੰਦੇ ਮੈਂ ਫੋਟੋ ਨਹੀਂ ਉਤਾਰਨੀ ਆਪਣੇ ਦੇਵਰ ਦੀ।
ਹਾਂਜੀ।
ਮੈਂ ਕਿਹਾ ਪੱਟ ਦੋ, ਕਹਿੰਦੀ ਨਹੀਂ ਮੈਂ ਨਹੀਂ ਉਤਾਰਨੀ। ਆ ਦੇਖ ਜਿਉਣਾ ਐ ਐ ਐ। ਚਲੋ ਐਨੀਵੇਜ਼ ਯਾਰ, ਆਹ ਕਿੱਡਾ ਪਿਆਰਾ ਲੱਗ ਰਿਹਾ ਹੁਣ ਕਲਰ, ਵਾਕਈ ਬਹੁਤ।
ਇਦਾਂ ਇਹਦਾ ਪੈਨਲ ਬਣਿਆ ਹੋਇਆ ਵਾ ਤੇ ਇਹਦੀ ਬਾਹਾਂ ਤੇ ਕੰਮ ਆ।
ਬਾਹਾਂ ਤੇ ਵੀ ਕੰਮ ਹੈ।
ਇਹਦਾ
ਬਿਲਕੁਲ ਲਾਈਟ weight suit ਨੇ ਗਰਮੀਆਂ ਵਾਸਤੇ। ਇਹੀ ਕੋਈ ਇਹ ਨਹੀਂ ਵੀ ਜ਼ਿਆਦਾ ਹੈਵੀ ਹੈਵੀ, ਲਾਈਟ weight ਜਿਹੜਾ ਬੰਦਾ ਤੁਸੀਂ ਡੇਲੀ ਵੇਅਰ ਕਿਤੇ ਵੀ ਪਾ ਕੇ ਆ ਜਾ ਸਕਦੇ ਹੋ, ਉਹਦੇ ਅਕੋਰਡਿੰਗ ਹੀ ਇਹ ਸਾਰਾ ਕੁਝ ਅਸੀਂ ਸਿਲੈਕਟ ਕੀਤਾ ਵਾ ਇਹ ਵਾਲਾ, ਹਨਾ ਕੰਮ।
ਹੂੰ ਹੂੰ ਭਾਬੀ, ਪਰ ਮੈਨੂੰ ਇੱਕ ਗੱਲ ਦੱਸੋ ਯਾਰ, ਇਹਦਾ ਰੇਟ ਵੀ ਉਹੀ ਦੱਸਿਆ ਜਿੰਨਾ ਤੁਸੀਂ ਪਹਿਲਾਂ ਦੱਸਿਆ?
ਇਹ ਵੀ ਕਲਰ ਬਹੁਤ ਸੋਹਣਾ ਵਾ।
ਹਾਂਜੀ,
ਸੇਮ ਆ, ਰੇਟ
ਰੇਟ ਸੇਮ ਹੈ ਯਾਰ, ਫਿਰ
ਸੇਮ ਹੈ।
ਸੇਮ ਆ ਇਹਦਾ।
ਇਦਾਂ ਕਿੱਦਾਂ ਪੋਸੀਬਲ ਇੰਨਾ ਵਧੀਆ ਯਾਰ?
ਆ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਵਾ, ਸਰਦਾਰੀ ਜਿਹਾ ਕਲਰ ਆ।
ਓ ਮਾਈ ਗੋਡ, ਆਹ ਕੱਢਿਆ ਭਾਬੀ ਸੂਟ, ਆਹ ਦੇਖੋ ਕਿੰਨਾ ਲਾਈਟ weight colour ਲੱਗ ਰਿਹਾ ਹੈ। ਮਤਲਬ ਇਹ ਆਪਾਂ ਇਹ ਕਹਿ ਸਕਦੇ ਵੀ ਕਿਸੇ ਨੇ ਕਾਲਜ ਪਾ ਕੇ ਜਾਣਾ ਹੈ, ਦਫ਼ਤਰ ਪਾ ਕੇ ਜਾਣਾ ਹੈ।
ਕੋਈ ਵੀ, ਹਾਂ, ਆਫਿਸ ਜੌਬ ਕਰਨ ਵਾਸਤੇ ਜਾ ਰਿਹਾ ਕੋਈ ਕਿਵੇਂ, ਹਨਾ, ਤਾਂ ਇਹ ਆ। ਇਹਦੇ ਵੀ ਬਾਹਾਂ ਤੇ ਹੋਣਗੇ ਸੇਮ।
ਕੀ ਬਾਤ ਹੈ ਜੀ।
ਹਾਂ, ਇਹਦੇ ਬਾਹਾਂ ਇਹਦੀਆਂ ਇਦਾਂ। ਕਲਰ ਸਾਰੇ ਬਹੁਤ ਸੋਹਣੇ ਚੂਜ਼ ਕੀਤੇ ਆ।
ਇਹ ਸਾਰੀਆਂ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਸੂਟ ਦੇਖਣਾ, ਕਲਰ ਦੇਖਣਾ ਤੇ ਡਿਜ਼ਾਈਨ ਦੇਖਣਾ, ਤੇ ਸਿਰਫ 1300, 1300 ਦਾ ਜੀ ਸੂਟ ਕੰਮ ਕੀਤਾ ਹੋਇਆ ਤੁਹਾਨੂੰ ਮਿਲ ਰਿਹਾ, ਦੱਸੋ ਹੋਰ ਕੀ ਚਾਹੀਦਾ?
1300। ਇਹਦੇ ਵਿੱਚ ਆਹ ਵਾਲਾ ਕਲਰ ਵੀ ਹੈਗਾ, ਜਿਵੇਂ ਲਾਈਟ ਬਿਸਕੁਟੀ ਜਿਹਾ ਕਲਰ ਹੁੰਦਾ ਵਾ, ਤੇ ਇੱਕ ਇਹ ਵਾਲਾ ਸ਼ੇਡ ਆਹ ਵਾਲਾ ਵੀ ਆ।
ਹੂੰ ਹੂੰ ਵੈਰੀ ਗੁੱਡ, ਆਹ ਸ਼ੇਡ ਵੀ ਬਹੁਤ ਸੋਹਣੀ ਹੈ।
ਪਰ ਇਹਦੇ ਵਿੱਚ ਇਹ ਥੋੜਾ ਇਹਨਾਂ ਸਾਰਿਆਂ ਤੋਂ ਡਿਫਰੈਂਟ ਆ ਵਾ।
ਡਿਫਰੈਂਟ ਹੈ ਕਿਉਂਕਿ ਇਹਦਾ ਨਾਲ ਦੁਪੱਟਾ ਹੈ।
ਹਾਂ।
ਇਹਦੇ ਨਾਲ ਦੁਪੱਟਾ, ਅੱਛਾ ਦੁਪੱਟਾ ਵੀ ਦੇ ਰਹੇ ਹੋ ਇਸ ਸੂਟ ਦੇ ਨਾਲ?
ਇਹ ਸਿਰਫ ਇਹਦੇ ਨਾਲ।
ਸਿਰਫ ਇਹਦੇ ਨਾਲ ਮਿਲੇਗਾ ਤੁਹਾਨੂੰ ਦੁਪੱਟਾ। ਕੀ ਬਾਤ ਹੈ, ਪ੍ਰਿੰਟਡ ਦੁਪੱਟਾ, ਬੱਲੇ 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 ਬੱਲੇ।
ਪ੍ਰਿੰਟ ਔਰਗੈਂਜ਼ਾ ਦਾ ਦੁਪੱਟਾ।
ਔਰਗੈਂਜ਼ਾ ਦਾ ਦੁਪੱਟਾ ਹੈ।
ਅੱਛਾ ਔਰਗੈਂਜ਼ਾ ਹੈ, ਕੀ ਬਾਤ ਹੈ ਜੀ।
ਹਾਂਜੀ।
ਤੇ ਫਿਰ ਇਹ ਕਿੰਨੇ ਦਾ ਪਊਗਾ?
ਇਹ 1500 ਦਾ ਪਏਗਾ।
ਸੀਰੀਅਸਲੀ ਦੱਸੋ ਯਾਰ।
ਇਹਦਾ ਦੁਪੱਟਾ ਵਾ ਨਾ ਇਹ।
ਦੁਪੱਟਾ ਨਾਲ ਹੈ।
ਅਰੇ ਕੀ ਬਾਤ ਹੈ ਜੀ, 1500 ਰੁਪਏ ਦਾ ਵਰਕ ਕੀਤਾ ਹੋਇਆ ਕੋਟਨ ਦਾ ਸੂਟ ਤੇ ਨਾਲ ਦੁਪੱਟਾ ਵੀ, ਤੇ 1500 ਰੁਪਏ ਦਾ ਸੂਟ, ਹੋਰ ਦੱਸੋ ਕੀ ਚਾਹੀਦਾ ਜੀ।
ਹਾਂ,
ਇਹਦੇ ਉੱਪਰ ਹੈਂਡ ਹੱਥ ਇੱਥੇ ਵੀ ਕੀਤਾ ਹੋਇਆ, ਬਾਹਾਂ ਤੇ ਵੀ ਵਰਕ ਕੀਤਾ ਹੋਇਆ ਹੈ।
ਬਾਹਾਂ ਤੇ, ਬਾਹਾਂ ਤੇ, ਬਾਹਾਂ ਤੇ ਸਾਰਿਆਂ ਤੇ ਹੋਊਗਾ ਕੰਮ।
ਸਾਰਿਆਂ ਤੇ।
ਜਿਹੜੇ ਵੀ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਵਾਂਗੇ, ਉਹਦੇ ਬਾਹਾਂ ਤੇ ਸਾਰਿਆਂ ਤੇ ਕੰਮ ਹੋਊਗਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਠੀਕ ਆ, ਇਹ ਹੋ ਗਏ ਸਾਰੇ ਆਪਾਂ ਜਿਹੜੇ ਆ ਆਰੀ ਵਰਕ ਵਾਲੇ ਸੂਟ।
ਆਰੀ ਵਰਕ ਵਾਲੇ ਸੂਟ ਹੋ ਗਏ। ਇੱਕ ਆ ਵੀ ਹੈ ਨਾ।
ਹਾਂ, ਇਹ ਦਿਖਾ ਦਿਓ ਤੁਸੀਂ।
ਮਤਲਬ ਜੇ ਕੋਈ ਵੀ ਸੂਟ ਦੋਸਤੋ ਲੈਣਾ ਚਾਹੁੰਦਾ ਹੈ ਨਾ, ਜਿਹੜਾ ਵੀ ਤੁਹਾਨੂੰ ਪਸੰਦ ਆਂਦਾ ਹੈ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਤੁਸੀਂ ਉਸ ਸੂਟ ਦਾ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰ ਦੇ ਉੱਪਰ WhatsApp ਕਰ ਦੇਣਾ ਹੈ ਤੇ ਤੁਹਾਨੂੰ ਬਸ ਆਪਣਾ ਤੁਹਾਡਾ ਪ੍ਰੋਸੈਸ ਸ਼ੁਰੂ ਹੋ ਜਾਏਗਾ, ਸੂਟ ਤੁਹਾਨੂੰ ਕੋਰੀਅਰ ਹੋ ਜਾਏਗਾ।
ਮੈਸੇਜ
ਤੇ ਭਾਬੀ ਇੱਕ ਹੋਰ ਗੱਲ, ਕੋਰੀਅਰ ਦਾ ਵੀ ਦੱਸੋ, ਕੋਈ ਆਰਡਰ ਕਰਨਾ ਚਾਹੁੰਦਾ ਹੈ ਤੇ ਕਿਵੇਂ ਆਰਡਰ ਕਰ ਸਕਦਾ ਹੈ, ਮੈਨੂੰ ਐਕਸਪਲੇਨ ਕਰੋ।
ਆਰਡਰ ਤੁਸੀਂ ਆਪਾਂ ਸਕਰੀਨ ਦੇ ਉੱਪਰ ਨੰਬਰ ਆ ਰਿਹਾ ਵਾ, ਸਾਡਾ WhatsApp number screen ਦੇ ਉੱਪਰ ਸ਼ੋ ਹੋ ਰਿਹਾ ਨਾ, ਇਹਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਜਿਹੜਾ ਪਸੰਦ ਹੋਊਗਾ, ਉਹਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦੇਣਾ ਵਾ।
ਹਾਂਜੀ,
ਤੇ ਪੈਸੇ ਵੀ ਅਸੀਂ ਨਾਲ ਹੀ ਦੱਸ ਰਹੇ ਹਾਂ ਕਿ ਕਿੰਨੇ ਦਾ ਸੂਟ ਆ, ਕੋਈ ਹਾਈਡ ਨਹੀਂ ਹੈ। ਸਾਨੂੰ ਪਲੀਜ਼ ਕਮੈਂਟ ਨਾ ਕਰਿਓ ਵਾਰ-ਵਾਰ ਵੀ ਪ੍ਰਾਈਸ ਦੱਸੋ, ਪ੍ਰਾਈਸ ਦੱਸੋ, ਕਿਉਂਕਿ ਅਸੀਂ ਪ੍ਰਾਈਸ ਨਾਲੋਂ ਨਾਲ ਦੱਸ ਰਹੇ ਹਾਂ।
ਦੱਸ
ਹਾਂ, ਲੇਕਿਨ ਜੇ ਤੁਸੀਂ WhatsApp ਤੇ ਮੈਸੇਜ ਕਰੋਗੇ, ਉਦੋਂ ਤੁਹਾਨੂੰ ਅਸੀਂ ਦੱਸ ਦਾਂਗੇ ਵੀ ਇਹਦਾ ਪ੍ਰਾਈਸ ਕਿੰਨਾ ਵਾ। ਤੇ ਪੂਰੇ ਇੰਡੀਆ ਲੈਵਲ ਤੇ ਕੋਈ ਸ਼ਿਪਿੰਗ ਨਹੀਂ ਆ, ਜਿੰਨਾ ਹੀ ਪ੍ਰਾਈਸ ਦੱਸਾਂਗੇ ਓਨੇ ਦਾ ਹੀ ਆ। ਲੇਕਿਨ ਜੇ ਤੁਸੀਂ ਆਊਟ ਆਫ ਕੰਟਰੀ, ਜਿਵੇਂ ਫੋਰਨ ਕੰਟਰੀ ਤੋਂ ਤੁਸੀਂ ਮੰਗਾਉਣਾ ਚਾਹੁੰਦੇ ਹੋ, ਉੱਥੇ ਜੋ ਵੀ ਉਸ ਕੰਟਰੀ ਦੇ ਚਾਰਜਿਸ ਹੋਣਗੇ, ਉਹ ਤੁਹਾਨੂੰ ਪੇ ਕਰਨੇ ਪੈਣਗੇ, ਕੋਰੀਅਰ ਚਾਰਜਿਸ।
ਚਾਰਜਸ
ਬਾਕੀ ਇੰਡੀਆ ਵਿੱਚ ਕੋਈ ਚਾਰਜਿਸ ਨਹੀਂ ਹੈ ਇਹਦੇ।
ਅੱਛਾ, ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਹੈ,
ਫ੍ਰੀ ਆ,
ਫ੍ਰੀ ਹੈ।
ਭਾਵੇਂ ਕੋਈ ਪੰਜਾਬ 'ਚ ਹੈ, ਭਾਵੇਂ ਦਿੱਲੀ ਆ, ਭਾਵੇਂ ਕੋਈ ਕੇਰਲਾ 'ਚ ਬੈਠਾ ਹੈ, ਇਹਦੀ ਸ਼ਿਪਿੰਗ ਦੇ ਚਾਰਜਿਸ ਵਿੱਚੇ ਲਗਾਏ ਨੇ, ਮਤਲਬ ਵਿੱਚੇ ਫ੍ਰੀ ਸ਼ਿਪਿੰਗ ਹੈ, ਕੋਈ ਐਕਸਟਰਾ ਚਾਰਜਿਸ ਨਹੀਂ।
ਉਹਦੀ ਫ੍ਰੀ ਹੋਊਗੀ। ਫ੍ਰੀ ਨਹੀਂ।
ਦੇਖ ਲਓ, ਇੱਕ ਮਿੰਟ ਤੁਸੀਂ ਔਨ ਏਅਰ ਬੋਲ ਰਹੇ ਹੋ ਦੋਨੋਂ ਜਣੀਆਂ, ਬਾਅਦ 'ਚ ਮੁੱਕਰ ਨਾ ਜਿਓ ਕਿਉਂਕਿ ਮੈਨੂੰ ਰਿਪਲਾਈ ਕਰਨਾ ਪੈਣਾ ਹੈ।
ਹਾਂ,
ਨਹੀਂ,
ਤੇ ਜਿਹੜਾ ਆਊਟ ਆਫ ਇੰਡੀਆ ਹੈ ਉਹਨਾਂ ਦੇ ਜੋ ਵੀ ਕੋਰੀਅਰ ਚਾਰਜਿਸ ਹੋਣਗੇ
ਉਹ ਉਹਨਾਂ ਨੂੰ ਪੇ ਕਰਨੇ ਪੈਣਗੇ।
ਉਹ ਪੇ ਕਰਨੇ ਪੈਣਗੇ।
ਉਹ ਉਹਨਾਂ ਨੂੰ ਉਹਦੀ ਰਸੀਦ ਮਿਲ ਜੂਗੀ।
ਹਾਂਜੀ,
ਚਲੋ ਇਹ ਵੀ ਬਹੁਤ ਵਧੀਆ ਹੋ ਗਿਆ ਫਿਰ ਤਾਂ, ਕਮਾਲ ਦੀ ਗੱਲ ਹੋ ਗਈ ਜੀ, ਫ੍ਰੀ ਸ਼ਿਪਿੰਗ ਮਿਲ ਰਹੀ ਹੈ ਤਾਂ 100 ਕੁ ਰੁਪਏ ਤਾਂ ਮੇਰੇ ਖਿਆਲ ਸ਼ਿਪਿੰਗ ਵਾਲਾ ਵੀ ਲੈ ਲੈਂਦਾ, ਤਾਂ ਮਤਲਬ ਸੂਟ ਤਾਂ ਫਿਰ ਬਾਹਲਾ ਹੀ ਸਸਤਾ ਪੈ ਗਿਆ। ਕਿਆ ਬਾਤ ਹੈ ਜੀ ਭਾਬੀ ਜੀਓ।
ਇਹ ਹੋ ਗਏ ਆਰੀ ਵਰਕ ਵਾਲੇ।
ਆਰੀ ਵਰਕ ਵਾਲੇ। ਹਾਂਜੀ,
ਅਗਲੇ ਵਿਖਾਉਂਦੇ ਹੁਣ ਆਪਾਂ ਆਹ ਵਾਲੇ ਦੂਜੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹ ਵੀ ਬੜੇ ਸੋਹਣੇ ਸੂਟ ਚੱਕੀ ਫਿਰਦੇ ਤੁਸੀਂ, ਰੰਗ ਦੇਖੋ ਕਿੰਨੇ ਪਿਆਰੇ ਨੇ, ਐਨ ਪਿਓਰ ਗਰਮੀ ਵਾਲੇ ਰੰਗ ਨੇ ਇਹ ਤਾਂ। ਬੱਲੇ, ਕਮੀ ਨਹੀਂ ਛੱਡੀ ਭਾਬੀ ਤੁਸੀਂ ਤਾਂ ਕੋਈ ਹੈ।
ਸਾਰੇ ਗਰਮੀਆਂ ਵਾਲੇ ਰੰਗ ਹੈਗੇ ਆ, ਕਿਉਂਕਿ ਸਾਨੂੰ ਪਤਾ ਇਸ ਵਾਰ ਗਰਮੀ ਬਹੁਤ ਜ਼ਿਆਦਾ ਪੈਣੀ।
ਗਰਮੀਆਂ ਦਾ ਸੀਜ਼ਨ ਵੀ ਲੰਬਾ ਹੁੰਦਾ ਯਾਰ। ਓਏ ਹੋਏ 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 ਯਾਰ, ਕਢਾਈ ਦੇਖੋ ਤੁਸੀਂ, ਇਹਦਾ ਵਰਕ ਦੇਖੋ, ਗਲਾ ਦੇਖੋ, ਬਾਤ ਹੈ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਸੂਟ।
ਗਰਮੀ ਸੀਜ਼ਨ ਲੰਬਾ ਜ਼ਿਆਦਾ ਹੁੰਦਾ ਵਾ। ਏਦਾਂ ਇਹਦਾ ਗਲਾ ਬਣਿਆ ਹੋਇਆ,
ਇਹ ਤਾਂ ਮਤਲਬ ਆਂਟੀਆਂ ਹੋ ਗਈਆਂ, ਕਾਲਜ ਗੋਇੰਗ ਗਰਲ ਹੋ ਗਈਆਂ, ਬਜ਼ੁਰਗ ਹੋ ਗਏ, ਇਹ ਸਾਰੇ ਪਾ ਸਕਦੇ ਨੇ।
ਕੋਈ ਵੀ ਪਾ ਸਕਦਾ, ਸਾਡੇ ਵਰਗਾ ਕੋਈ ਵੀ। ਹਾਂ, ਇਹਦਾ ਵੀ ਸ਼ੇਪ ਦੇ ਵਿੱਚ ਇਹਦਾ ਗਲਾ ਬਣਿਆ ਹੋਇਆ ਤੇ ਆ ਛੋਟ ਬੂਟੀਆਂ ਬਣੀਆਂ ਹੋਈਆਂ ਤੇ ਇਹਦੇ
ਹਾਂਜੀ। ਇਹਦੇ ਹਾਂ, ਇੱਧਰਲੀ ਸਾਈਡ ਇਹਦੀ ਬਾਜ਼ੂ ਹੈ।
ਬਾਹਾਂ ਨੇ ਤੇ ਇਹਦੇ ਮੈਨੂੰ ਲੱਗਦਾ ਸ਼ਾਇਦ ਸਲਵਾਰ ਦੇ ਉੱਤੇ ਵੀ ਕੰਮ ਹੈਗਾ।
ਬਾਵਾਂ ਵੀ ਨੇ,
ਹਾਂਜੀ,
ਕਿਆ ਬਾਤ ਹੈ। ਵਰਕ ਇਹਦਾ ਪਹੁੰਚਿਆ ਤੇ ਸਲਵਾਰ ਦੇ ਉੱਪਰ ਵੀ ਕੰਮ ਹੈਗਾ ਜੀ, ਬੋਟਮ ਤੇ ਵੀ।
ਇਹਦੇ ਸਲਵਾਰ ਬਾਟਮ ਤੇ।
ਕਿਆ ਬਾਤ ਹੈ ਜੀਓ ਭਾਬੀ ਜੀਓ।
ਇਹ ਵੀ ਬਹੁਤ ਸੋਹਣਾ ਕੱਪੜਾ ਵੇਖੋ, ਗਰਮੀਆਂ ਵਾਲਾ ਐਨ ਪਤਲਾ।
ਇਹ ਵੀ। ਹਾਂਜੀ, ਕੈਮਰਿਕ ਕਾਟਨ।
ਐਨ ਇਹ ਵੀ ਕੈਮਰਿਕ ਕਾਟਨ ਹੈ। ਇਹਦਾ ਪ੍ਰਾਈਸ ਕੀ ਹੈ?
ਇਹਦਾ 1300।
ਅੱਛਾ, ਇਹਦਾ ਵੀ 1300 ਹੈ।
ਹਾਂਜੀ।
ਕਿਆ ਬਾਤ ਹੈ ਭਾਬੀ, ਮਤਲਬ ਇਹ ਐਕਸਟਰਾ ਕੰਮ ਦੇ ਕੇ ਵੀ ਤੁਸੀਂ 1300 ਰੁਪਏ ਲੈ ਰਹੇ ਹੋ। ਇਹ ਵਿਦਆਊਟ ਦੁਪੱਟਾ ਸੂਟ ਨੇ ਦੋਸਤੋ।
ਹਾਂ
ਦੁਪੱਟਾ ਜਿਵੇਂ ਦਾ ਤੁਹਾਨੂੰ ਚਾਹੀਦਾ ਤੁਸੀਂ ਆਪ ਬਾਏ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਗਰਮੀਆਂ ਦੇ ਵਿੱਚ ਕਈ ਜਣੇ ਹੁਣ 1300 ਦਾ ਸੂਟ ਲੈ ਕੇ 1300 ਦਾ ਦੁਪੱਟਾ ਕਈ ਜਣੇ ਨਹੀਂ ਲੈਣਗੇ, ਕਈ ਲੈਣਗੇ, ਕਈ ਕਹਿਣਗੇ ਵੀ ਅਸੀਂ ਦੁਪੱਟੇ ਦੀ ਹੀ ਗ੍ਰੇਸ ਬਣਾਉਣੀ ਹੈ ਪੂਰੀ, ਤੇ ਉਹ ਅਲੱਗ-ਅਲੱਗ ਤੁਸੀਂ ਆਪਣੀ ਚੁਆਇਸ ਦਾ ਲੈ ਸਕਦੇ ਹੋ।
ਹਾਂ, ਤੇ ਕਈ ਲੈਣਗੇ। ਹਾਂ, ਚੋਇਸ ਲੈ ਸਕਦੇ, ਬਿਲਕੁਲ ਸਹੀ ਗੱਲ ਆ, ਕਿਉਂਕਿ ਸਰਦੀਆਂ 'ਚ ਚੱਲ ਜਾਂਦਾ ਵਾ, ਥੋੜੇ ਵਧੀਆ ਦੁਪੱਟੇ ਲੈਣੇ ਹੁੰਦੇ।
ਬਹੁਤ ਸੋਹਣਾ ਜੀ। ਤੇ
ਗਰਮੀਆਂ 'ਚ ਇਹ ਹੁੰਦਾ ਕਈਆਂ ਨੂੰ ਕਿ
ਗਰਮੀਆਂ 'ਚ,
ਕੋਈ ਮਸਲੀਨ ਲੈ ਰਿਹਾ, ਕੋਈ
ਕਾਟਨ ਦਾ, ਹਾਂ, ਕੋਈ ਉਹ ਵੈਰਾਈਟੀ ਜ਼ਿਆਦਾ ਮਿਲ ਜਾਂਦੀ ਹੈ ਗਰਮੀਆਂ ਦੇ ਵਿੱਚ ਸੂਟਾਂ ਚੁੰਨੀਆਂ ਦੀ ਨਾ।
ਗਰਮੀਆਂ 'ਚ ਹਾਂਜੀ।
ਹਾਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਭਾਬੀ, ਚੱਕ ਦੇ ਫੱਟੇ ਭਾਬੀ, ਚੁਣ ਚੁਣ ਰੰਗ ਲਿਆਏ ਹੋ ਹੈ।
ਇਹਦਾ ਦੂਜਾ ਕਲਰ ਆ।
ਵਾਹ ਜੀ ਵਾਹ, ਮਤਲਬ ਅੱਛਾ ਇੱਕੋ ਡਿਜ਼ਾਈਨ ਹੈ ਤੇ ਕਲਰ ਅਲੱਗ-ਅਲੱਗ ਨੇ।
ਹਾਂ, ਪੈਟਰਨ ਸੇਮ ਆ ਸਾਰਿਆਂ ਦਾ
ਹਾਂ, ਇਹਦੇ 'ਚ ਹਾਂਜੀ। ਸੇਮ ਆ।
ਹੂੰ ਹੂੰ
ਤੇ ਕਲਰ ਡਿਫਰੈਂਟ ਆ, ਠੀਕ ਆ। ਸੇਮ ਇਹਦੇ ਵਿੱਚ ਆਹ ਕਲਰ ਆ ਤੇ ਇੱਕ ਆ ਗ੍ਰੀਨ ਕਲਰ ਆ, ਇੱਕ ਆ ਫਰੋਜ਼ੀ ਕਲਰ ਵੀ ਹੈਗਾ ਭਾਬੀ।
ਇਹਦੇ 'ਚ ਗ੍ਰੀਨ ਕਲਰ ਆ,
ਵਾਹ ਜੀ ਵਾਹ, ਅੱਛਾ ਵਾਹ ਜੀ ਵਾਹ।
ਇੱਕ ਇਹਦਾ।
ਆ ਵਾਈਨ ਕਲਰ ਆ ਤੇ ਆ ਫਰੋਜ਼ੀ ਕਲਰ ਆ। ਇਹ ਆ ਪੈਟਰਨ ਸੇਮ ਹੋਊਗਾ ਤੇ ਕਲਰ ਇਹ ਨੇ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਅੱਛਾ ਲੱਗੇ।
ਅੱਛਾ, ਮਤਲਬ ਕਲਰ ਪੈਟਰਨ ਸੇਮ ਹੈ, ਕਲਰ ਇਹਦੇ ਚ ਕਲਰ ਤੁਹਾਨੂੰ ਕਾਫੀ ਮਿਲ ਜਾਣਗੇ, ਕਾਫੀ ਕਲਰ ਆਪਸ਼ਨਸ ਨੇ। ਜੇ ਤੁਸੀਂ ਲੈਣਾ ਚਾਹੁੰਦੇ ਦੋਸਤੋ, ਇਹ ਸੂਟ ਤੁਹਾਨੂੰ ਪੈ ਜਾਊਗਾ ਮੇਰੇ ਹਿਸਾਬ ਨਾਲ 1300 ਦਾ ਦੱਸਿਆ ਨਾ ਤੁਸੀਂ, 1300 ਰੁਪਏ ਦਾ ਤੁਹਾਨੂੰ ਸੂਟ ਮਿਲਣਾ।
ਹਾਂਜੀ, 1300।
ਹੋਰ ਦੱਸੋ ਕੀ ਚਾਹੀਦਾ, ਇੰਨਾ ਵਰਕ ਕੀਤਾ ਹੋਇਆ, ਅਲੱਗ-ਅਲੱਗ ਕੰਮ, ਕਮਾਲ ਹੀ ਹੋ ਗਈ, ਕਮਾਲ ਹੀ ਹੋ ਗਈ, ਕਿਆ ਬਾਤ ਹੈ। ਸਕਰੀਨਸ਼ਾਟ ਲਓ ਤੇ ਹੁਣੀ WhatsApp number ਤੇ ਭੇਜੋ।
ਹਾਂ, ਆ ਕਲਰ ਤੁਸੀਂ ਦੇਖ ਸਕਦੇ ਹੋ, ਇੱਕ ਆ, 2, 3 ਤੇ ਆ ਫਰੋਜ਼ੀ 4।
ਤਿੰਨ।
ਦੇਖੋ ਦੋਸਤੋ, ਲਿਮਟਿਡ ਸਟਾਕ ਹੁੰਦਾ ਹੈ, ਫਸਟ ਕਮ ਫਸਟ, ਜਿਹੜਾ ਵਿਕ ਗਿਆ ਵਿਕ ਗਿਆ, ਉਸ ਤੋਂ ਬਾਅਦ ਰੀਸਟੋਰ ਕਰਾਂਗੇ ਦੁਬਾਰਾ।
ਹਾਂ, ਇੱਕ ਆ, ਠੀਕ ਆ।
ਹਾਂ, ਇਹ ਕਲਰ ਵੀ ਬਹੁਤ ਸੋਹਣਾ ਯਾਰ, ਬਹੁਤ ਪਿਆਰਾ ਕਲਰ ਹੈ ਨਾ।
ਹੂੰ ਹੂੰ
ਤੇ ਉਸ ਤੋਂ ਬਾਅਦ ਰੀਸਟੋਰ ਹੋ ਜਾਂਦੇ ਹੁੰਦੇ ਨੇ ਜਿਹੜੇ ਜਿਹੜੇ ਜਿਵੇਂ ਜਿਵੇਂ ਤੁਸੀਂ ਮੰਗੀ ਜਾਓਗੇ ਕਲਰ ਹੈ ਨਾ, ਉਹ ਵਰਕ ਹੋ ਜਾਂਦਾ ਦੁਬਾਰਾ ਉਸ ਤੇ,
ਦੁਬਾਰਾ, ਹਾਂਜੀ।
ਚਲੋ,
ਦੁਬਾਰਾ ਵਰਕ ਹੋ ਕੇ ਤੁਹਾਨੂੰ ਮਿਲ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹੁਣ ਅਗਲੇ ਵਿਖਾਉਂਦੇ ਆ।
ਲੋ ਜੀ, ਲੋ ਜੀ, ਹੁਣ ਆਹ ਨਵਾਂ ਰੰਗ ਖੋਲ ਲਿਆ ਤੇ ਨਵਾਂ ਡਿਜ਼ਾਈਨ ਆ ਗਿਆ ਜੀ, ਕਿਆ ਬਾਤ ਹੈ ਜੀ। ਇਹ ਮੈਨੂੰ ਨਾ ਕੱਪੜੇ 'ਚ ਫਰਕ ਲੱਗ ਰਿਹਾ ਕਿਰਨ।
ਇਹ ਵੀ ਕਾਟਨ ਆ।
ਇਹ ਕਾਟਨ ਹੈ, ਇਹ ਐਸਕੇ ਦੀ ਕਾਟਨ ਹੈ।
ਹਾਂ, ਇਹ SK ਦੀ ਕਾਟਨ ਹੈ, ਸ਼ਿੱਪੀ ਕਿਰਨ,
ਸ਼ਿੱਪੀ ਕਰਨ, ਸਹੀ ਗੱਲ ਹੈ।
SK cotton, ਸ਼ਿੱਪੀ ਕਿਰਨ ਦੀ ਕਾਟਨ ਹੈ।
ਹਾਂ, ਆ ਵੇਖ ਲਓ, ਐਸਕੇ ਪ੍ਰੀਮੀਅਮ ਕਾਟਨ ਆ।
ਅੱਛਾ, SK ਦੀ
ਪ੍ਰੀਮੀਅਮ ਕਾਟਨ।
ਹਾਂ,
ਪ੍ਰੀਮੀਅਮ ਕੋ ਲਿਖਿਆ ਹੋਇਆ ਹੈ।
ਹਾਂਜੀ,
ਇਹ ਥੋੜੀ ਜੀ ਮਤਲਬ ਉਸ ਤੋਂ ਕੋਸਟਲੀ ਹੋਊਗੀ।
ਕੋਸਟਲੀ ਹੈ।
ਅੱਛਾ, ਇਹ ਪ੍ਰੀਮੀਅਮ ਹੈ ਥੋੜੀ ਜਿਹੀ, ਇਹ ਪ੍ਰੀਮੀਅਮ ਬੰਦਿਆਂ ਵਾਸਤੇ ਪ੍ਰੀਮੀਅਮ ਨਹੀਂ, ਉਹ ਵੀ ਵੈਸੇ ਪ੍ਰੀਮੀਅਮ ਹੀ ਹੈ।
ਉਹ ਵੀ ਵਧੀਆ ਵਾ, ਪਰ ਜਿਵੇਂ ਕਹਿੰਦੇ ਨਾ ਕਾਟਨ 'ਚ ਵੈਰਾਈਟੀ ਬਹੁਤ ਜ਼ਿਆਦਾ ਵਾ, ਤਾਂ ਉਹਦੇ ਅਕੋਰਡਿੰਗ ਥੋੜਾ ਡਿਫਰੈਂਟ ਡਿਫਰੈਂਟ ਵੇਖੇ ਨਾ।
ਹਾਂਜੀ।
ਮਸਲੀਨ ਕੋਟਨ, ਕੈਮਰੀ
ਹਾਂਜੀ, ਕੈਮਰਿਕ
ਹਾਂ,
ਕੋਟਨ,
ਕਾਟਨ, ਐਸਕੇ ਦੀ ਕਾਟਨ, AK
ਬਿਲਕੁਲ।
ਅਲੱਗ-ਅਲੱਗ ਕੋਟਨਾਂ ਹੁੰਦੀਆਂ ਨੇ।
ਹੂੰ।
ਸੋ ਆਹ ਬਹੁਤ ਸੋਹਣਾ ਹੈ, ਇਹ ਵਰਕ ਬਾਹਾਂ ਤੇ ਵੀ ਹੈ ਨਾ।
ਨਹੀਂ, ਆ ਇਹਦਾ ਘੇਰਾ ਵਾ, ਮਤਲਬ ਇਦਾਂ ਬਣਿਆ ਹੋਇਆ ਨੀਚੇ, ਠੀਕ ਆ।
ਹੂੰ ਹੂੰ ਹੂੰ
ਇਦਾਂ ਘੇਰਾ ਹੀ, ਇਹਦੇ ਗਲੇ 'ਚ ਕੁਛ ਨਹੀਂ ਆ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਆਪਣੇ ਗਲੇ ਤੇ ਡਿਜ਼ਾਈਨ ਡਿਜ਼ਾਈਨ ਪਾਉਣਾ ਪਾ ਸਕਦੇ ਹੋ।
ਗਲੇ ਤੇ, ਹਾਂਜੀ। ਡਿਜ਼ਾਈਨ ਪਾ ਸਕਦੇ।
ਤੇ ਇਹਦੇ ਆ ਬਾਹਾਂ ਨੇ।
ਹੂੰ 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 ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇਹ ਬਾਜੂ।
ਤੇ ਇਹ ਸੂਟ ਦਾ ਵੀ ਇੱਕ ਵਾਰੀ ਪ੍ਰਾਈਸ ਦੱਸ ਦਿਓ।
ਇਹ ਇੰਨਾ ਹੀ ਆ ਸਿੰਪਲ ਸੋਬਰ ਜਿਹਾ ਇਹਦਾ,
ਇਹਦਾ ਪ੍ਰਾਈਸ ਹੈਗਾ 1600 ਰੁਪਏ।
ਬਹੁਤ ਵਧੀਆ ਯਾਰ ਫਿਰ ਤਾਂ।
ਕਿਉਂਕਿ ਫਿਰ ਉਹ ਕੱਪੜਾ ਫਰਕ ਪੈ ਗਿਆ ਨਾ ਥੋੜਾ ਉੱਥੇ।
ਕੱਪੜਾ ਵਧੀਆ ਵੀ ਪੈ ਗਿਆ ਤੇ ਰੇਟ ਵੀ ਬਹੁਤ ਜ਼ਿਆਦਾ ਨਹੀਂ ਹੈਗਾ ਯਾਰ, 1600 ਦਾ ਮੇਰਾ ਕੱਪੜਾ।
ਬਹੁਤ ਸੋਹਣਾ ਕਲਰ ਹੈ ਇਹ ਵੀ।
ਤੇ ਇਹਦੇ ਨਾਲ ਦੇ ਹੋਰ ਵੀ ਕਲਰ ਹੈਗੇ ਤਾਂ ਦਿਖਾ ਦਿਓ।
ਹਾਂ, ਇਹ ਵੀ ਖੋਲਦੀ, ਇਹ ਵੀ ਬਹੁਤ ਸੋਹਣਾ ਕਲਰ ਆ ਗਰਮੀਆਂ ਵਾਲਾ।
ਅੱਛਾ, ਕੀ ਬਾਤ ਹੈ, ਗੁਲਾਬੀ ਕੁਈਨ ਹੈ। ਸ਼ਾਹੀ ਮੁਟਿਆਰਾਂ ਵਾਸਤੇ ਫਿਰ ਸ਼ਾਹੀ ਸੂਟ ਹੀ ਆਏ ਨੇ ਫਿਰ,
ਹਾਂ ਸਹੀ।
ਸਹੀ ਗੱਲ ਆ।
ਮਾੜਾ ਮੋਟਾ ਸੂਟ ਤਾਂ ਆਇਆ ਹੀ ਨਹੀਂ।
ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ।
ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ। ਗਰਮੀਆਂ ਦੇ ਸਪੈਸ਼ਲ ਸੂਟ ਆ ਗਏ ਹੈ।
ਇਹ
ਗੁੱਡ ਲੱਕ ਹੈ ਇਹਦਾ, ਬਹੁਤ ਸੋਹਣਾ, ਤੁਸੀਂ ਕਲੈਕਸ਼ਨ ਬਹੁਤ ਸੋਹਣੀ ਹੈ ਤੁਹਾਡੀ।
ਠੀਕ ਆ। ਇਹ ਦੋ ਥਰਡ ਕਲਰ ਇਹਦੇ ਵਿੱਚ ਆ ਵਾ ਇੱਕ, ਠੀਕ ਆ।
ਹੂੰ
ਇੱਕ ਆ ਰਸਟ ਜਿਹਾ ਕਲਰ ਆ, ਇਹਦੇ ਨਾਲ ਦਾ ਹੀ ਹੈ ਨਾ। ਹਾਂ, ਆ ਵਾਲਾ ਕਲਰ ਫੋਰਥ ਆ, 5 ਪੰਜ ਨੇ ਹਨਾ, ਪੰਜ ਸੂਟ ਨੇ ਨਾ ਇਹ ਵਾਲੇ,
ਹੂੰ ਔਰ ਕੋ ਵਾਈਟ ਕਲਰ ਹੋ ਗਿਆ।
ਨਹੀਂ, ਇੱਕ ਹੋਰ ਵੀ ਹੈ।
6।
ਇਹ ਤਾਂ ਉਹਦੇ ਨਾਲ।
ਤੇ ਆ 7 ਹਨਾ, ਇਹ ਵੀ ਇਹਦੇ ਨਾਲ ਹੀ ਹੈ ਨਾ।
ਨਹੀਂ, ਇਹਦੇ ਨਾਲ ਇਹ।
ਅੱਛਾ।
ਅੱਛਾ, ਇਹ ਨੇ ਸਾਰੇ ਕਲਰ। ਜਿਹੜਾ ਤੁਹਾਨੂੰ ਆ ਖੋਲ ਕੇ ਦੋ ਸੂਟ ਵਿਖਾਏ ਨਾ, ਉਹਦੇ ਵਿੱਚ ਤੀਜਾ ਕਲਰ ਆ ਵਾ, ਚੌਥਾ ਰਸਟ ਆ, ਠੀਕ ਆ, ਤੇ ਫਿਫਥ ਉਹ ਵਾਈਨ ਜਿਹਾ ਵਾ, ਤੇ ਇੱਕ ਆ ਵਾ।
ਹੂੰ ਹੂੰ
ਇਹ ਗ੍ਰੇ ਕਲਰ ਹੈ।
ਦੋ ਗ੍ਰੇ ਕਲਰ ਦੇ ਹੈ।
ਹਾਂਜੀ,
ਦੋ ਗ੍ਰੇ ਨੇ,
ਬਹੁਤ
ਦੋ ਰਸਟ ਨੇ।
ਦੋ ਰਸਟ ਨੇ, ਠੀਕ ਆ।
ਬਹੁਤ ਸੋਹਣੇ ਕਲਰ, ਬਹੁਤ ਸੋਹਣੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇਹ ਵੀ ਤੁਸੀਂ
ਤੇ ਤੁਹਾਡੇ ਕੋਲ ਕੋਈ ਉਦਾਂ ਦੇ ਸੂਟ ਹੈ ਨਹੀਂ ਜਿਹੜੇ ਪ੍ਰਿੰਟਡ ਹੁੰਦੇ ਨੇ ਸੋਹਣੇ ਸੋਹਣੇ?
ਉਹ ਵੀ ਲੈ ਕੇ ਆਏ ਆਪਾਂ।
ਅੱਛਾ, ਵੈਰਾਈਟੀ ਹਰੇਕ ਰੱਖੀ ਫਿਰਦੇ ਹੋ ਤੁਸੀਂ।
ਹਾਂ, ਸਾਰਾ ਕੁਝ ਰੱਖਿਆ।
ਕਾਟਨ ਦੇ।
ਹਾਂ ਹਾਂ, ਉਹ ਵਿਖਾਉਂਦੇ ਆ ਤੁਹਾਨੂੰ ਹੁਣ ਆਪਾਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਭਾਬੀ ਦਾ ਬਾਹਲਾ ਕਲੈਕਸ਼ਨ ਕਰੀ ਫਿਰਦਾ। ਮੈਂ ਤਾਂ ਮੁੰਡੀ ਵਾਲੀ, ਬਿਨਾਂ ਮੁੰਡੀ ਵਾਲੀ ਆਂਟੀ ਜ਼ਿਆਦਾ ਸੋਹਣੀ ਲੱਗੀ ਜਾਂਦੀ ਹੈ ਇਹਦੇ ਸੂਟ ਪਾਇਆ।
ਬਸ ਇਦਾਂ ਹੀ ਆ, ਉਹਨੂੰ ਸਜਾਇਆ, ਸੋਹਣੀ ਕਿਉਂ ਨਾ ਲੱਗੇ।
ਐਨ ਵਧੀਆ, ਐਨ ਘੈਂਟ।